ਜਿਹੜੇ ਗੱਲ ਸੁਣੋ, ਮੈਂ ਬਹੁਜਨ ਸਮਾਜ ਪਾਰਟੀ ਦਾ ਬੰਦਾ ਹਾਂ, ਪਰ ਭਾਵੇਂ ਵੋਟ ਮੈਂ ਪਾਰਟੀ 'ਚ ਹੈ, ਪਰ ਜਿਹੜਾ ਬੰਦਾ ਕੰਮ ਕਰੂਗਾ ਮੇਰਾ ਹੱਕ ਬਣਦਾ ਮੈਂ ਉਹਨੂੰ ਵੋਟ ਪਾਉਣੀ ਹੈ।
ਜੇ ਸਰਕਾਰ ਤੋਂ ਸੜਕ ਨਹੀਂ ਬਣੀ ਤਾਂ ਗਿੱਲ ਸਾਹਿਬ ਵੱਲੋਂ ਸੜਕ ਬਣਾਈ ਗਈ ਹੈ।
ਨਹੀਂ, ਸਰਕਾਰ ਵੀ ਆਪਣਾ ਸਹੀ ਕੰਮ ਕਰੇਗੀ, ਠੀਕ ਹੈ। ਗਿੱਲ ਸਾਹਿਬ ਕਰ ਰਹੇ ਆ, ਆਪਣਾ ਕੰਮ ਕਰ ਰਹੇ ਆ, ਬਹੁਤ ਵਧੀਆ ਗੱਲ ਹੈ।
ਅਸੀਂ ਆਪਣੀ ਸਾਰੀ ਪੰਚਾਇਤ ਇਕੱਠੀ ਹੋ ਕੇ ਗਿੱਲ ਸਾਹਿਬ ਕੋਲੇ ਗਏ ਸੀਗੇ ਤੇ ਉਹਨਾਂ ਨੇ ਸਾਡੇ ਨਿੱਕੇ ਜਿਹੇ ਕਹਿਣ ਤੇ ਇੱਥੇ ਬੈੱਡ ਮਿਕਸ ਵਗੈਰਾ ਮਸ਼ੀਨਾਂ ਭੇਜੀਆਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਆ।
ਦੇਖੋ ਜੀ, ਉਹ ਲੋਕਾਂ ਨੂੰ ਅਸੀਂ ਤਾਂ ਕਹਿੰਦੇ ਆ ਜੀ, ਜੇ ਠੀਕ ਹੈ ਤੁਸੀਂ ਪ੍ਰਧਾਨਗੀ ਲਈ ਤਾਂ ਕੰਮ ਕਰਕੇ ਦਿਖਾਓ, ਤੇ ਘਰਾਂ 'ਚ ਬੈਠ ਕੇ ਨਹੀਂ ਸਰਨਾ ਹੈ। ਤੁਸੀਂ ਇਸ ਟਾਈਮ ਦੇਖੋਗੇ ਤੁਸੀਂ ਹਾਲਾਤ ਇਹ ਮਾੜੇ ਆ। ਤੁਸੀਂ ਜੇ ਕੰਮ ਕਰਨਾ ਹੀ ਸੀ ਇਹਨਾਂ ਨੇ ਤਾਂ ਹੁਣ ਤਾਂ 4 ਸਾਲ ਹੋ ਚੱਲੇ ਸਰਕਾਰ ਨੂੰ ਤਕਰੀਬਨ, ਤੇ 4 ਸਾਲ ਦੇ ਵਿੱਚ ਤਾਂ ਇਹਨਾਂ ਦਾ ਕੁਝ ਕੰਮ ਹੋਇਆ ਨਹੀਂ। ਹੁਣ ਇਹ ਲਾਸਟ ਵਿੱਚ ਕੀ ਕੰਮ ਕਰ ਲੈਣਗੇ ਇੱਕ ਸਾਲ, ਜਿਹੜਾ 4 ਸਾਲ 'ਚ ਨਹੀਂ ਕਰ।
ਸੜਕ ਦੀ ਮਾੜੀ ਇੰਨੀ ਹਾਲਤ ਸੀ ਕਿ ਆਪਾਂ ਪੈਦਲ ਵੀ ਲੰਘ ਨਹੀਂ ਸਕਦੇ। ਜਿਹੜਾ ਅੱਜ ਗਿੱਲ ਸਾਹਿਬ ਨੇ ਸਾਡੀ ਤਿੰਨ ਪਿੰਡਾਂ ਦੀ ਬਾਂਹ ਫੜੀ ਹੈ, ਇਹਨਾਂ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਮਾੜੇ ਹਾਲਾਤ ਤੇ ਜੀ। ਇੰਨੇ ਸਾਲ ਚ, 5-6 ਸਾਲ ਚ ਕੋਈ ਕਿਸੇ ਨੇ ਸਾਰ ਨਹੀਂ ਲਈ ਪਿੰਡ ਦੀ, ਜੋ ਕੁਝ ਇਹਨਾਂ ਨੇ ਕੀਤਾ ਹੈ। ਪਹਿਲਾਂ ਵੀ ਬਹੁਤ ਇਹਨਾਂ ਦੀ ਸੇਵਾ ਹੈ ਪਿੰਡ ਨੂੰ, ਬਹੁਤ ਵਧੀਆ ਕਰੀ।
ਗੱਡੀ ਮੋਟਰਸਾਈਕਲ ਲੰਘਣਾ ਦਾ ਤੁਸੀਂ ਦੇਖ ਲਓ ਵੀ ਕਿਆ ਹਾਲਾਤ ਹੋ ਸਕਦੇ, ਬਹੁਤ ਜ਼ਿਆਦਾ। ਬਹੁਤ ਵਧੀਆ ਜੀ, ਬਹੁਤ ਰਾਹਤ ਮਿਲੂਗੀ। ਸਰਕਾਰ ਤਾਂ ਆਵੇ ਨਾ ਉਰੇ, ਫਿਰ ਅਸੀਂ ਪੁੱਛੀਏ ਉਹਨਾਂ ਨੂੰ ਜਿਹੜੇ ਆਏ ਤੇ ਪਹਿਲਾਂ ਹੱਥ ਜੋੜ ਜੋੜ ਕੇ ਜੱਫੀਆਂ ਪਾ ਫੋਟੋ ਤੋਂ ਰੱਖ ਗਏ ਸੀ, ਹੁਣ ਆਵੇ ਨਾ ਫਿਰ ਉਹਨਾਂ ਨੂੰ ਪੁੱਛੀਏ ਅਸੀਂ। ਤੇ ਆ ਕੇ ਤੁਹਾਡਾ ਆਹ ਵੀ ਕਰ ਦੇਣਾ ਅਸੀਂ, ਆਹ ਵੀ ਕਰ ਦੇਣਾ, ਅਸੀਂ ਇਹਨੂੰ ਕੈਨੇਡਾ ਬਣਾ ਦੂੰਗੇ ਜੀ, ਅਸੀਂ ਆਹ ਬਾਹਰਲਾ ਕੰਟਰੀ ਬਣਾ ਦੇਣੀ ਆ ਉਰੇ। ਆਹ ਦੇਖ ਲਓ ਸੜਕਾਂ ਵਿੱਚ।
ਕਿਹੜਾ ਦੇਸ਼ ਬਣਿਆ ਫਿਰ ਤੁਹਾਡਾ ਪਿੰਡ?
ਸਾਡਾ ਤਾਂ ਜੀ ਮਸਤ, ਤੁਸੀਂ ਹੁਣ ਕਿਆ ਕਹਿ ਦਈਏ, ਜਿਵੇਂ ਪਿਛੜਿਆ ਹੋਇਆ ਹੀ ਬਣਾਤਾ ਜਿਹੜਾ ਮਾੜਾ ਮੋਟਾ ਹੈ ਤਾਂ।
ਬਹੁਤ ਬਹੁਤ ਧੰਨਵਾਦ ਜੀ, ਸੜਕ ਪੱਕੀ ਬਣ ਰਹੀ ਹੈ ਸਾਡੀ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਅਸੀਂ ਨਰਕ ਚੋਂ ਨਿਕਲਣਾ ਜੀ। ਐਨੇ ਬੰਦੇ ਸਾਹ ਭਰਾਂਗੇ ਬਾਅਦ ਮਾ ਕਿਆ ਫਾਇਦਾ ਜੀ ਆ ਕੇ।
ਕੱਚੇ ਕੰਮ ਦਾ ਕੀ ਫਾਇਦਾ?
ਕੱਚਾ ਵੀ ਠੀਕ ਹੈ ਜੀ, ਬਹੁਤ ਵਧੀਆ ਜੀ, ਮਾੜਾ ਮੋਟਾ ਦਾ ਗਲੂਕੋਸ ਤਾਂ ਲੱਗਿਆ ਜੀ।
ਪੱਕਾ ਵੀ ਬਣੂਗਾ।
ਉਹਨਾਂ ਨੂੰ ਮਾਤਾ ਮਾਤਾ ਜੀ ਜਾਂ ਮਿਲਦੇ ਤੇ ਜੱਫੀਆਂ ਪਾ ਕੇ
ਮੈਡਮ ਕਹਿੰਦੇ ਆ ਜਦ ਅਸੀਂ ਪਿੰਡਾਂ ਜਾਂਦੇ ਬੀਬੀਆਂ ਜੱਫੀਆਂ ਪਾ ਕੇ ਮਿਲਦੀਆਂ।
ਜਦੋਂ ਇਲੈਕਸ਼ਨ ਲੜੇ ਨਹੀਂ ਤੇ ਜਦ ਮਿਲਦੇ ਤੇ ਜੀ, ਹੁਣ ਤਾਂ ਕੋਈ ਨਹੀਂ ਮਿਲਦੇ, ਦਰਸ਼ਨ ਹੀ ਨਹੀਂ ਦਿੱਤੇ ਉਹਨਾਂ ਨੇ ਆਪਣੇ।
ਵਿਧਾਨ ਸਭਾ ਹਲਕਾ ਖਰੜ ਦੀਆਂ ਸੜਕਾਂ ਵੈਂਟੀਲੇਟਰ ਤੇ ਪੁੱਜੀਆਂ ਹੋਈਆਂ ਤੇ ਉਹਨਾਂ ਨੂੰ ਸੜਕਾਂ ਦੀ ਹਾਲਤ ਸੁਧਾਰਨ ਦੇ ਲਈ ਰਾਣਾ ਰਣਜੀਤ ਸਿੰਘ ਗਿੱਲ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਬੜੋਦੀ ਪਿੰਡ ਦੇ ਵਿੱਚ ਪੈਚ ਵਰਕ ਕੀਤਾ ਗਿਆ ਹੈ, ਜਿੱਥੇ ਕਿ ਪਿੰਡ ਦੇ ਲੋਕਾਂ ਨੇ ਰਾਣਾ ਰਣਜੀਤ ਸਿੰਘ ਗਿੱਲ ਦਾ ਧੰਨਵਾਦ ਕੀਤਾ ਹੈ। ਤੇ ਇੱਥੇ ਹੀ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਜੋ ਇੱਥੇ ਵਰਕਰ ਪਹੁੰਚਿਆ ਸੀ ਕਿ ਭਾਈ ਅਗਲੀ ਵਾਰ ਜਿਹੜੀ ਵੋਟ ਹੈ ਉਹ ਅਸੀਂ ਬੀਜੇਪੀ ਨੂੰ ਅਤੇ ਰਾਣਾ ਰਣਜੀਤ ਸਿੰਘ ਗਿੱਲ ਨੂੰ ਪਾਵਾਂਗੇ। ਤੇ ਬੀਬੀਆਂ ਵੀ ਆਪਣੀਆਂ ਨਾਰਾਜ਼ਗੀਆਂ ਜ਼ਾਹਿਰ ਕਰ ਰਹੀਆਂ ਕਿ ਸਾਡੇ ਬੱਚੇ ਪੜ੍ਹੇ ਲਿਖੇ ਨੇ ਤੇ ਉਹਨਾਂ ਨੂੰ ਨੌਕਰੀ ਤੱਕ ਇਸ ਸਰਕਾਰ ਦੇ ਵਿੱਚ ਨਹੀਂ ਮਿਲੀ। ਇੱਥੇ ਤੱਕ ਕਿ ਸਾਬਕਾ ਮੰਤਰੀ ਮੈਡਮ ਅਨਮੋਲ ਗਗਨਮਾਨ ਦੁਬਾਰਾ ਪਿੰਡ ਦੇ ਵਿੱਚ ਆਈ ਹੀ ਨਹੀਂ। ਤੁਹਾਨੂੰ ਸੁਣਾਉਂਦੇ ਆ ਕੀ ਕਹਿ ਰਹੀਆਂ ਬੀਬੀਆਂ ਤੇ ਕੀ ਕਹਿ ਰਹੇ ਨੇ ਰਾਣਾ ਰਣਜੀਤ ਸਿੰਘ ਗਿੱਲ ਤੇ ਕੀ ਕਹਿ ਰਹੇ ਨੇ ਪਿੰਡ ਦੇ ਵਾਸੀ। ਗਿੱਲ ਸਾਹਿਬ, ਅੱਜ ਜਿਹੜਾ ਹੈ ਬੜੋਦੀ ਪਿੰਡ ਦੀ ਸੜਕ ਦੇ ਕਾਫੀ ਹਾਲਾਤ ਸੀਗੇ, ਇਹਨੂੰ ਸੁਧਾਰਨ ਦਾ ਕੰਮ ਸ਼ੁਰੂ ਕੀਤਾ ਗਿਆ ਪੈਚ ਵਰਕ, ਕੀ ਕਹਿਣਾ ਚਾਹੁੰਦੇ ਹੋ? ਪਿੰਡ ਵਾਲੇ ਕਾਫੀ ਖੁਸ਼ ਨੇ।
ਦੇਖੋ, ਸਾਡੇ ਕੋਲ ਆਪਣੇ ਬੜੌਦੀ ਤੋਂ, ਨੰਗਲ ਤੋਂ ਤੇ ਆਪਣੇ ਮੰਦੋਂ ਤੋਂ ਇਹ ਪੰਚਾਇਤਾਂ ਆਈਆਂ ਸੀ। ਸੋ ਇਹਨਾਂ ਨੇ ਕਿਹਾ ਵੀ ਸਾਡੇ ਸੜਕ ਦਾ ਜਿਹੜਾ ਹਾਲ ਆ ਬਹੁਤ ਖਸਤਾ। ਵੈਸੇ ਤਾਂ ਸਾਨੂੰ ਵੀ ਪਤਾ ਹੀ ਸੀ ਕਿਉਂਕਿ ਅਸੀਂ ਵੀ ਉਰੇ ਵਿਆਹਾਂ ਭੋਗਾਂ ਤੇ ਹਲਕੇ 'ਚ ਹੀ ਰਹਿੰਦੇ ਆ। ਸੋ ਅੱਜ ਇਹਨਾਂ ਨੂੰ ਅਸੀਂ ਅੱਜ ਫਿਰ ਅਸੀਂ ਸਾਰੀ ਮਸ਼ੀਨਰੀ ਲੈ ਕੇ ਮੌਕੇ ਤੇ ਜਿਹੜਾ ਪਹੁੰਚੇ ਆ ਤੇ ਇਹ ਕੰਮ ਸ਼ੁਰੂ ਕਰਾਇਆ। ਦੇਖੋ, ਲੋਕਾਂ ਦੇ ਵਿੱਚ ਜਦ ਕਿ ਟੈਂਪਰੇਰੀ ਰਾਹਤ ਹੈ ਇਹ, ਪਰ ਲੋਕਾਂ 'ਚ ਕਿੰਨੀ ਮਨ 'ਚ ਖੁਸ਼ੀ ਆ। ਅਰਦਾਸ ਕਰਕੇ ਇਹਨਾਂ ਨੇ ਖੁਸ਼ੀ 'ਚ ਲੱਡੂ ਵੰਡ ਕੇ ਸੜਕ ਦਾ ਕੰਮ ਜਿਹੜਾ ਉਹ ਸ਼ੁਰੂ ਕਰਾਇਆ, ਕਿਉਂਕਿ ਇਹਨਾਂ ਨੂੰ ਆਇਆ ਵੀ ਚਲੋ ਕੁਛ ਨਾ ਕੁਛ ਜਿਹੜੀ ਰਾਹਤ ਹੈ ਸਾਨੂੰ ਉਹ ਇਹਦੇ ਨਾਲ ਮਿਲੇਗੀ, ਕਿਉਂਕਿ ਆਉਣ ਜਾਣ ਲਈ ਬਹੁਤ ਵੱਡੀ ਦਿੱਕਤ, ਖਾਸ ਕਰਕੇ ਸਕੂਲ ਦੇ ਬੱਚਿਆਂ ਲਈ ਬਹੁਤ ਵੱਡੀ ਦਿੱਕਤ ਹੈ, ਸਵੇਰੇ ਜਲਦੀ ਉਹਨਾਂ ਨੇ ਜਾਣਾ ਹੁੰਦਾ। ਸੋ ਅੱਜ ਅਸੀਂ ਸਾਰਾ ਇੱਥੇ ਸਾਡੀ ਟੀਮ ਟੈਕਨੀਕਲ ਪਹਿਲਾਂ ਦੇਖ ਗਈ ਸੀ, ਜਿੰਨੇ ਮਟੀਰੀਅਲ ਦੀ ਲੋੜ ਸੀ, ਜਿਹੜੀ ਮਸ਼ੀਨਰੀ ਦੀ ਲੋੜ ਸੀ। ਸੋ ਅਸੀਂ ਅੱਜ ਮੌਕੇ ਤੇ ਲੈ ਕੇ ਜਿਹੜਾ ਇੱਥੇ ਪਹੁੰਚੇ ਹਾਂ ਤੇ ਸੜਕ ਦਾ ਕੰਮ ਸ਼ੁਰੂ ਕਰਾਇਆ।
ਲਗਭਗ 4-5 ਮਹੀਨੇ ਹੋ ਗਏ ਜੀ ਬਜਟ ਪਾਸ ਹੋਇਆ ਨੂੰ, 1800 ਕਰੋੜ ਦਾ ਬਜਟ ਦੱਸਿਆ ਜਾ ਰਿਹਾ ਸੀ ਉਸ ਸਮੇਂ ਵੀ ਜਿਹੜੀਆਂ ਲਿੰਕ ਸੜਕਾਂ ਬਣਨਗੀਆਂ। ਕਿਆ ਵਾਕਈ ਬਜਟ ਤੋਂ ਬਾਅਦ ਇੰਨਾ ਸਮਾਂ ਲੱਗਦਾ ਹੈ?
ਦੇਖੋ, ਨਹੀਂ ਲੱਗਦਾ ਜੀ ਇੰਨਾ ਸਮਾਂ। ਇਹ ਪਹਿਲੀ ਗੱਲ ਤਾਂ ਦੇਖੋ ਇਹ ਵੀ ਹੈ ਵੀ ਬਜਟ ਪਾਸ ਹੋਇਆ ਜਾਂ ਨਹੀਂ ਹੋਇਆ, ਮੈਂ ਕਹਿੰਦਾ ਪ੍ਰਮਾਤਮਾ ਕਰੇ ਉਹ ਹੋਇਆ ਹੋਵੇ, ਪਰ ਜੇ ਹੋਇਆ ਤਾਂ ਫਿਰ ਆਪਣੀ, ਮੈਂ ਕਹਿੰਦਾ ਆਪਣੀ ਕਾਰਗੁਜ਼ਾਰੀ ਦੀ ਢਿੱਲ ਹੈ ਵੀ ਫਿਰ ਉਹ ਸ਼ੁਰੂ ਕਿਉਂ ਨਹੀਂ ਹੋਇਆ। ਠੀਕ ਹੈ, ਬਰਸਾਤ ਤਾਂ ਹੁਣ 2 ਮਹੀਨੇ, 1.5 ਮਹੀਨੇ, 2 ਮਹੀਨੇ ਬਰਸਾਤ ਦੇ ਹੁੰਦੇ ਨੇ, ਚਲੋ ਇਹ ਵੀ ਲੰਘ ਗਈ। ਅਸੀਂ ਕਹਿੰਦੇ ਵੀ ਹੁਣ ਦੁਬਾਰੇ ਜਿਹੜਾ ਹੁਣ ਚਲੋ ਬਰਸਾਤ ਨਿਕਲ ਗਈ, ਤੁਸੀਂ ਇਮੀਡੀਏਟ, ਮੈਨੂੰ ਹਜੇ ਨਹੀਂ ਲੱਗਦਾ ਵੀ ਟੈਂਡਰ ਟੂੰਡਰ ਕਿਸੇ ਸੜਕ ਦਾ ਹੋਇਆ, ਪਰ ਜੇ ਹੋਇਆ ਨਹੀਂ ਹੋਇਆ ਤਾਂ ਤੁਸੀਂ ਇਮੀਡੀਏਟ ਸ਼ੁਰੂ ਇਹਨੂੰ ਅਸੀਂ ਕਹਿੰਦੇ ਵੀ ਟੈਂਡਰ ਕਰਾ ਕੇ ਕੰਮ ਸ਼ੁਰੂ ਕਰਾਓ ਤਾਂ ਕਿ ਲੋਕਾਂ ਨੂੰ ਰਾਹਤ ਮਿਲੇ। ਜੋ ਅਸੀਂ ਲੋਕ ਕਰਨ ਲੱਗੇ ਹੋਏ ਆ ਇਹ ਟੈਂਪਰੇਰੀ ਰਾਹਤ ਹੈ, ਜੋ ਸਰਕਾਰ ਨੇ ਕਰਨਾ ਉਹ ਪੱਕਾ ਹੱਲ ਹੈ, ਕਿਉਂਕਿ ਵੱਡੇ ਬਜਟ ਨੇ ਉਹ ਸਰਕਾਰ ਨੇ ਹੀ ਕਰਨਾ।
ਗਿੱਲ ਸਾਹਿਬ, ਸਾਡਾ ਜਿਹੜਾ ਏਰੀਆ ਹੈ ਉਹਦੇ ਵਿੱਚ ਕਾਫੀ ਲੋਕਾਂ ਦੀ ਜ਼ਮੀਨਾਂ ਵੀ ਵਿਕੀਆਂ ਹੋਈਆਂ ਤੇ ਕਰੋੜਾਂ ਅਰਬਾਂ ਰੁਪਈਆ ਉਹਨਾਂ ਦੇ ਖਾਤਿਆਂ 'ਚ ਵੀ ਹੈ, ਪਰ ਲੋਕ ਖਰਚਣ ਲੱਗੇ ਜਿਹੜੇ ਆ ਸੋਚਦੇ ਆ ਕਿ ਲੱਗਦਾ ਨਹੀਂ ਪਿੰਡ ਵਾਲਿਆਂ ਨੂੰ ਕਿ ਜਾਗਰੂਕ ਹੋਣਾ ਚਾਹੀਦਾ ਹੈ ਕਿ ਘੱਟੋ ਘੱਟ ਜੇ ਆਪਾਂ 10 ਬੰਦੇ ਰਲ ਕੇ, ਜਿਹਨਾਂ ਨੂੰ ਬਾਬੇ ਦੀ ਕਿਰਪਾ ਹੋਈ ਵੀ ਹੈ, ਵੀ ਆਪਣੀ ਪਿੰਡ ਦੀ ਸੜਕ ਤਾਂ ਬਣਾ ਲਈ।
ਦੇਖੋ, ਮੈਂ ਤਾਂ ਬੇਨਤੀ ਕਰ ਪਹਿਲਾਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਕਰੀ, ਅੱਜ ਵੀ ਕਰਦਾ ਵੀ ਜਿਹਦੇ ਕੋਲ ਰੱਬ ਨੇ ਕੋਈ ਵੀ ਸਮਰੱਥਾ ਦਿੱਤੀ ਹੈ, ਜੋ ਵੀ ਤੁਸੀਂ ਤਿਲ ਫੁੱਲ ਜਿਹੜਾ ਤੁਸੀਂ ਪਾ ਸਕਦੇ ਹਿੱਸਾ, ਮੈਂ ਕਹਿੰਦਾ ਆਓ ਰਲ ਕੇ, ਜਿਹਦੇ ਤੇ ਮਹਾਰਾਜ ਦੀ ਕਿਰਪਾ ਹੈ। ਬਾਕੀ ਸਾਡਾ ਹਲਕਾ ਇਹ ਠੀਕ ਹੈ, ਸੜਕਾਂ ਕਰਕੇ ਬਹੁਤ ਮਾੜਾ ਹਾਲ ਹੈ, ਵੈਸੇ ਸਾਡਾ ਹਲਕਾ ਬਹੁਤ ਵਧੀਆ ਇਹ। ਤੇ ਮੈਂ ਤਾਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜਿਹਦੇ 'ਚ ਜੋ ਸਮਰੱਥਾ ਹੈਗੀ, ਆਓ ਰਲ ਕੇ ਆਪਾਂ ਹਲਕੇ ਦਾ ਕੋਈ ਨਾ ਕੋਈ ਜਿਹੜਾ ਹੱਲ ਕੱਢੀਏ। ਸਰਕਾਰਾਂ ਜਦ ਕਰਨਗੀਆਂ ਕਰਨਗੀਆਂ, ਆਪਾਂ ਟੈਂਪਰੇਰੀ ਜਿਹੜੀ ਲੋਕਾਂ ਨੂੰ ਰਾਹਤ ਹੈ ਉਹ ਜਿਹੜੀ ਦਈਏ।
ਮੈਡਮ ਅਨਮੋਲ ਗਗਨ ਮਾਨ ਨਿੱਝਰ ਚੌਕ ਦਾ ਉਦਘਾਟਨ ਕਰਨ ਦੇ ਲਈ ਗਏ ਸੀ, ਉੱਥੇ ਲੋਕਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ, ਜਦੋਂ ਕਿ ਮੈਡਮ ਕਹਿ ਰਹੇ ਆ ਕਿ ਲੋਕ ਖੁਸ਼ ਆ ਤੇ ਸਾਹਮਣੇ ਹੀ ਲੋਕਾਂ ਵੱਲੋਂ ਹੁਣ ਕਿਹਾ ਕਿ ਅਸੀਂ ਖੁਸ਼ ਨਹੀਂ। ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਵੀ ਉਹ ਚੰਗੀ ਗੱਲ ਆ, ਉਹਨਾਂ ਨੇ ਸ਼ੁਰੂਆਤ ਕਰਾਈ, ਮੈਂ ਉਸ ਚੀਜ਼ ਦੀ ਵਧਾਈ ਦਿੰਦਾ ਵੀ ਚੰਗੀ ਗੱਲ ਹੈ ਸ਼ੁਰੂਆਤ, ਚਲੋ ਸ਼ੁਰੂਆਤ ਤਾਂ ਹੋਈ, ਪਰ ਤੁਸੀਂ ਦੇਖਿਆ ਵੀ ਮੌਕੇ ਤੇ ਲੋਕਾਂ ਦਾ ਅੰਦਰ ਦੁੱਖ ਕਿੰਨਾ ਸੀ, ਲੋਕਾਂ ਦੇ ਅੰਦਰ ਰੋਸ ਕਿੰਨਾ ਸੀ। ਉਹਨਾਂ ਨੇ ਮੂੰਹ ਤੇ ਹੀ ਇਹ ਗੱਲ ਕਹੀ ਵੀ ਅਸੀਂ ਖੁਸ਼ ਨਹੀਂ ਹੈਗੇ। ਉਹਦਾ ਕਾਰਨ ਸੀ, ਦੇਖੋ ਇਹ ਸਾਨੂੰ ਹੀ ਪਤਾ ਵੀ ਬਰਸਾਤ ਦੇ ਵਿੱਚ ਸੜਕ ਨਹੀਂ ਬਣਦੀ ਹੈਗੀ, ਜੇ ਬਣਾਉਂਗੇ ਧੱਕੇ ਨਾਲ ਤਾਂ ਉਹ ਰਹਿਣੀ ਨਹੀਂ ਹੈਗੀ। ਪਰ ਲੋਕਾਂ ਨੂੰ ਜਿਹੜੀ ਟੈਂਪਰੇਰੀ ਰਾਹਤ ਹੈ, ਜੋ ਆਹ ਮਟੀਰੀਅਲ ਅਸੀਂ ਪਾ ਰਹੇ ਹਾਂ ਬੈਟ ਮਿਕਸ, ਇਹ ਟੈਂਪਰੇਰੀ ਰਾਹਤ ਲਈ ਹੁੰਦਾ ਵੀ ਤੁਸੀਂ ਭਾਵੇਂ ਮੀਂਹ ਪੈ ਰਿਹਾ, ਤੁਸੀਂ ਉਹਦੇ 'ਚ ਵੀ ਪਾ ਦਿਓ, ਇਹ ਜੰਮ ਜਾਂਦਾ। ਸੋ ਲੋਕਾਂ ਨੂੰ ਉਹ ਰੋਸ ਸੀ ਵੀ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਸਾਡਾ ਆ ਕੇ ਸਾਡੀ ਐਮਐਲਏ ਨੇ 2 ਮਹੀਨੇ 'ਚ ਕੋਈ ਹਾਲ ਚਾਲ ਨਹੀਂ ਪੁੱਛਿਆ। ਨਹੀਂ, ਸਰਕਾਰਾਂ ਲਈ ਕੋਈ ਵੱਡੀ ਗੱਲ ਨਹੀਂ, ਕਮੇਟੀ ਕੋਲ ਬੜਾ ਫੰਡ ਪਿਆ, ਉਹ ਟੈਂਪਰੇਰੀ ਦਾ ਕਿਹਾ 10 20 30 ਟਿੱਪਰ 50 ਮੰਗਾ ਕੇ ਪਾ ਦਿੰਦੇ ਪੂਰੇ ਖਰੜ ਉੱਥੇ ਜਿੱਥੇ ਜਿੱਥੇ ਜ਼ਿਆਦਾ ਖਰਾਬ ਸੀ, ਮੇਰਾ ਖਿਆਲ ਉਹ ਹੱਲ ਹੋ ਜਾਣੀ ਸੀ।
ਗਿੱਲ ਸਾਹਿਬ, ਵੈਟ ਮਿਕਸ ਤੁਸੀਂ ਪਾਈ ਹੈ ਤੇ ਜਿਹਦੇ ਜਦੋਂ ਵੀ ਟੈਂਡਰ ਹੁੰਦਾ ਹੈ, ਜਿਹਦਾ ਵੀ ਟੈਂਡਰ ਕੋਲ ਚੜਦਾ ਹੈ ਤਾਂ ਉਹ ਵੈਟ ਮਿਕਸ ਤੁਸੀਂ ਆਲਰੇਡੀ ਪਾ ਦਿੱਤੀ ਹੈ। ਕੀ ਅਪੀਲ ਕਰਦੇ ਹੋ, ਕਿਉਂਕਿ ਉਹ ਪੈਸੇ ਵੈਟ ਮਿਕਸ ਤੇ ਵੀ ਲਾ ਸਕਦੇ ਆ ਆਪਣੇ ਪੱਲੇ ਤੋਂ ਵੀ ਅਸੀਂ ਪਾਈ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਤਾਂ ਠੇਕੇਦਾਰ ਨੂੰ ਬੈਨੀਫਿਟ ਮਿਲਣਾ ਹੀ ਮਿਲਣਾ ਜੀ, ਕਿਉਂਕਿ ਅਸੀਂ ਹੁਣ ਟੋਏ ਭਰਤੇ, ਬੈਟ ਮਿਕਸ ਪਾਤੀ ਤੇ ਉਹਨੇ ਤਾਂ ਹੁਣ ਪੂਰੇ ਟੈਂਡਰ ਲੱਗਣਾ ਨਾ ਜੀ, ਬੈਟ ਮਿਕਸ ਦਾ ਵੀ ਵਿੱਚੇ ਹੋਣਾ, ਲੁੱਕ ਦਾ ਵੀ ਹੋਣਾ, ਸਾਰਾ ਬਜਰੀ ਦਾ ਗੇਟਾ ਜੋ ਵੀ ਹੋਇਆ ਹੋਣਾ। ਪਰ ਇਹ ਤਾਂ ਚਲੋ ਅਸੀਂ ਕਹਿੰਦੇ ਵੀ ਕੋਈ ਗੱਲ ਨਹੀਂ ਯਾਰ, ਸੜਕ ਬਣੇ, ਜਿਹਨੂੰ ਮਰਜ਼ੀ ਫਾਇਦਾ ਹੋ ਜਾਵੇ, ਸਾਡੇ ਪਿੰਡ ਵਾਲਿਆਂ ਨੂੰ ਫਾਇਦਾ ਹੋ ਜਾਵੇ ਬਸ, ਹੋਰ ਸਾਡੇ ਵੱਲੋਂ ਪੂਰੀ ਦੁਨੀਆ ਨੂੰ ਫਾਇਦਾ ਹੋਵੇ, ਸਾਨੂੰ ਕੋਈ ਉਹ ਨਹੀਂ ਹੈ, ਠੇਕੇਦਾਰ ਨੂੰ ਹੋਵੇ, ਸਰਕਾਰ ਨੂੰ ਹੋਵੇ, ਕੋਈ ਗੱਲ ਨਹੀਂ, ਅਫਸਰਾਂ ਨੂੰ ਹੋਵੇ, ਕੋਈ ਗੱਲ ਨਹੀਂ, ਪਰ ਅਸੀਂ ਕਹਿੰਦੇ ਸਾਡੇ ਪਿੰਡ ਵਾਲਿਆਂ ਦਾ ਫਾਇਦਾ ਹੋਣਾ ਚਾਹੀਦਾ, ਇਹ ਸੜਕ ਬਣਾਓ।
ਭਾਜੀ, ਬੜੋਦੀ ਪਿੰਡ ਦੇ ਕੁਝ ਸੜਕਾਂ ਦੀ ਹਾਲਾਤ ਕਾਫੀ ਮਾੜੇ ਸਨ ਤੇ ਰਾਣਾ ਰਣਜੀਤ ਸਿੰਘ ਗਿੱਲ ਵੱਲੋਂ ਅੱਜ ਪੈਚ ਵਰਕ ਦਾ ਕੰਮ ਸ਼ੁਰੂ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੂਰੇ ਨਗਰ ਨਿਵਾਸੀਆਂ ਵੱਲੋਂ, ਪਿੰਡ ਬੜੌਦੀ ਦੇ ਵੱਲੋਂ ਕੋਟ ਕੋਟ ਧੰਨਵਾਦ ਕਰਦਾ ਹਾਂ ਸਰਦਾਰ ਰਣਜੀਤ ਸਿੰਘ ਗਿੱਲ ਜੀ ਦੇ, ਜਿਨ੍ਹਾਂ ਨੇ ਪਿੰਡ ਦੀਆਂ ਮੁਸ਼ਕਲਾਂ ਨੂੰ, ਪਿੰਡਾਂ ਦੀਆਂ ਜਿੰਨੀਆਂ ਵੀ ਸੜਕਾਂ ਬਹੁਤ ਬਦ ਤੋਂ ਬਦਤਰ ਹਾਲਤ ਸੀ, ਕਿਉਂਕਿ ਸਰਕਾਰ ਦੀਆਂ ਗੰਦੀਆਂ ਨੀਤੀਆਂ ਕਾਰਨ ਇਹਨਾਂ ਦੀ ਕਦੇ ਜੇ ਇਹਨਾਂ ਨੂੰ ਬਣਾਉਣਾ ਤਾਂ ਕਦੇ ਰਿਪੇਅਰ ਵੀ ਕਦੇ ਨਹੀਂ ਹੋਈ ਕਿੰਨਾ ਚਿਰ ਤੋਂ। ਮੁੱਢਲੀਆਂ ਸਹੂਲਤਾਂ ਜੋ ਪਿੰਡ ਦੀਆਂ ਹੋਰ ਸੀ, ਕਦੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਦਿੱਤੀ, ਪੰਚਾਇਤ ਨੂੰ ਕਦੇ ਕੋਈ ਕਿਸੇ ਪਿੰਡਾਂ ਦੇ ਵਿੱਚ ਬਾਂਹ ਨਹੀਂ ਫੜੀ। ਇਹ ਆਪਣੀਆਂ ਹੋਛੀਆਂ ਨੀਤੀਆਂ ਦੇ ਨਾਲ ਇਹਨਾਂ ਨੇ ਸਰਕਾਰ ਨੇ ਪੰਜਾਬ ਦਾ ਹਾਲਤ ਮਾੜੀ ਕਰੀ ਹੋਈ ਹੈ। ਪਰ ਮੈਂ ਫਿਰ ਵੀ ਧੰਨਵਾਦ ਕਰਦਾ ਜਿਨ੍ਹਾਂ ਨੂੰ ਤਹਿ ਦਿਲ ਤੋਂ ਧੰਨਵਾਦ ਕਰਦਾ ਸਰਦਾਰ ਰਣਜੀਤ ਸਿੰਘ ਗਿੱਲ ਜੀ ਦੇ, ਜਿਨ੍ਹਾਂ ਨੇ ਆਪ ਮੁਹਾਰੀ ਹੋ ਕੇ ਪਿੰਡਾਂ ਦੀਆਂ ਸਹੂਲਤਾਂ, ਜੋ ਮੁੱਢਲੀਆਂ ਸਹੂਲਤਾਂ ਸੜਕਾਂ ਦੀਆਂ, ਹੋਰ ਵੀ ਉਹਨਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਆ। ਉਹ ਕਹਿੰਦੇ ਵੀ ਜੋ ਵੀ ਲੋੜੀਂਦੀਆਂ ਚੀਜ਼ਾਂ ਹੈਗੀਆਂ ਪਿੰਡ ਦੇ, ਕੋਈ ਤੁਹਾਨੂੰ ਲੋੜ ਹੈ ਸਾਨੂੰ ਦੱਸ ਸਕਦੇ ਤੁਸੀਂ, ਮੈਂ ਆਪਣੀ ਜੇਬ ਤੋਂ ਖਰਚਾ ਕਰਕੇ ਸਾਰਾ ਵਧੀਆ ਬੁਨਿਆਦੀ ਜੋ ਵੀ ਸਹੂਲਤਾਂ ਹੈ ਮੈਂ ਪੂਰੀਆਂ ਕਰਾਂਗਾ। ਤੇ ਸੜਕਾਂ ਦਾ ਮੇਰੇ ਖਿਆਲ ਨਾਲ ਤਾਂ ਕਾਫੀ ਪਿੰਡ ਦਾ ਕਵਰ ਕਰ ਲਏ ਇਹਨਾਂ ਨੇ ਤੇ ਬੜੀ ਚੰਗੀ ਗੱਲ ਹੈ। ਬੜੀ ਮੈਂ ਇਹ ਪ੍ਰਸ਼ੰਸਾ ਵੀ ਕਰਦਾ ਸਰਦਾਰ ਰਣਜੀਤ ਸਿੰਘ ਗਿੱਲ ਦੀ ਵੀ ਜਿਨ੍ਹਾਂ ਨੇ ਇਹ ਉਪਰਾਲਾ ਕਰਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਫੇਰ ਨਗਰ ਨਿਵਾਸੀਆਂ ਵੱਲੋਂ ਤੇ ਸਮੂਹ ਪਿੰਡ ਪੰਚਾਇਤ ਵੱਲੋਂ।
10 ਸਾਲ।
ਇਹ ਜੀ 10 ਸਾਲ ਤੋਂ ਵੱਧ ਹੋ ਗਏ, ਅਕਾਲੀ ਦਲ ਦੀ ਸਰਕਾਰ 'ਚ ਬਣੀ ਸੀ ਜੀ ਰੋਡ, ਤੇ ਉਸ ਤੋਂ ਬਾਅਦ ਤਾਂ ਨਾ ਕਾਂਗਰਸ ਸਰਕਾਰ 'ਚ ਬਣੀ ਹੈ ਤੇ ਆਪ ਦਾ ਤਾਂ ਅਸੀਂ ਹੋਪ ਹੀ ਨਹੀਂ ਰੱਖ ਸਕਦੇ ਵੀ ਇਹ ਕਦੇ ਬਣਾਉਣਗੇ ਵੀ, ਇਹ ਕਦੇ ਕਰਨਗੇ ਵੀ ਪਿੰਡਾਂ ਦੀ ਸਹੂਲਤਾਂ ਲਈ।
1800 ਕਰੋੜ ਦਾ ਬਜਟ ਪਾਸ ਹੋਇਆ ਸੀ ਤੇ ਲਗਾਤਾਰ ਵਿਧਾਇਕਾ ਮੈਡਮ ਅਨਮੋਲ ਗਗਨ ਮਾਨ ਵੀ ਕਹਿੰਦੇ ਆ 2 ਮਹੀਨੇ ਰੁਕ ਜਾਓ, ਬਰਸਾਤ ਲੰਘ ਜਾਣ ਦੋ, ਸੜਕਾਂ ਬਣ ਜਾਣਗੀਆਂ।
ਜੀ ਤੁਸੀਂ ਕਹਿ
ਫਿਰ ਇੰਨੀ ਕੀ ਕਾਹਲੀ ਹੋ ਗਈ ਸੀ ਕੱਚੇ ਕੰਮ ਕਰਵਾਏ?
ਉਹ ਤਾਂ ਜੀ 5 ਮਿੰਟ ਦੇ ਵਿੱਚ ਐਮਐਸਪੀ ਵੀ ਦੇ ਰਹੇ ਸੀ ਅਨਮੋਲ ਗਗਨ ਮਾਨ ਜੀ, ਤਾਂ ਉਹ ਕਹਿੰਦੇ 5 ਮਿੰਟ 'ਚ ਸਾਡੀ ਸਰਕਾਰ ਬਣ ਤੇ ਐਮਐਸਪੀ ਦੇ ਦੇਵਾਂਗੇ ਕਿਸਾਨਾਂ ਨੂੰ, ਤੇ ਉਹਨਾਂ ਤੇ ਅਸੀਂ ਕੀ ਹੋਪ ਰੱਖ ਸਕਦੇ ਹਾਂ? ਤੇ ਹੁਣ ਧੱਕੇ ਨਾਲ ਖਰੜ ਦੀ ਨਗਰ ਕੌਂਸਲ ਦੀ ਪ੍ਰਧਾਨਗੀ ਵੀ ਉਹਨਾਂ ਨੇ ਧੱਕਾ ਕਬਜ਼ਾ ਕਰਿਆ ਉਹਦੇ ਤੇ, ਤੇ ਉਸ ਤੋਂ ਬਾਅਦ ਤਾਂ ਹੋਰ ਵੀ ਮਾੜੀ ਹਾਲਤ ਹੋ ਗਈ ਮੇਰੇ ਖਿਆਲ ਨਾਲ। ਜਦੋਂ ਉਦੋਂ ਮੈਂ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਦੇ ਪ੍ਰਧਾਨਗੀ ਚੱਲ ਰਹੀ ਸੀ, ਲੌਂਗੀਆ ਮੈਡਮ ਹੈ ਸੀ, ਉਦੋਂ ਕੁਛ ਹਾਲਤ ਤੱਕ ਵੀ ਖਰੜ ਦੀ ਠੀਕ ਸੀ ਸਥਿਤੀ, ਤੇ ਹੁਣ ਤੁਸੀਂ ਦੇਖੋਗੇ ਉਹ ਹੁਣ ਤਾਂ ਹੋਰ ਵੀ ਬੱਤਰ ਹੋ ਗਈ ਇਹਨਾਂ ਦੇ ਕਬਜ਼ਾ ਕਰਨ ਤੋਂ ਬਾਅਦ।
ਨਹੀਂ, ਤੁਸੀਂ ਕਿਵੇਂ ਕਹਿ ਸਕਦੇ ਹੋ ਧੱਕਾ ਕਰਿਆ? ਇਹ ਐਮਸੀਆਂ ਦੀ ਸਹਿਮਤੀ ਹੈ ਜੀ, ਬਿਨਾਂ ਸਹਿਮਤੀ ਤੋਂ ਤਾਂ ਬਣਦੀ ਨਹੀਂ ਹੈ।
ਉਹ ਸਰਕਾਰ ਦਾ ਜਦ ਜ਼ੋਰ ਹੋ ਜਾਂਦਾ ਜੀ, ਐਮਸੀਆਂ ਦੀ ਵੀ ਮੁਸ਼ਕਲਾਂ ਇਦਾਂ ਦੀਆਂ ਹੁੰਦੀਆਂ, ਉਹਨਾਂ ਨੇ ਵੀ ਦੇਖਣਾ ਹੁੰਦਾ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਦੀ ਸਰਕਾਰ ਦੇ ਉਲਟ ਚੱਲੇ ਹੋਏ। ਸਾਡੇ ਕੋਲ ਤੁਸੀਂ ਦੇਖਿਆ ਹੀ ਹੈ, ਜਦੋਂ ਆਪਣੇ ਐਮਐਲਏ ਤੇ ਪਰਚਾ ਦੇ ਸਕਦੇ ਹੋ ਧੱਕੇ ਦੇ ਨਾਲ, ਤੇ ਮੌਜੂਦਾ ਐਮਐਲਏ ਆਪ ਸਰਕਾਰ ਦਾ, ਤਾਂ ਉਹ ਇੱਕ ਐਮਸੀ ਕਿਆ ਚੀਜ਼ ਹੈ ਉਹਦੇ ਮੂਹਰੇ।
ਕਿੰਨੀ ਕੁ ਰਾਹਤ ਮਿਲੇਗੀ ਜੀ ਹੁਣ? ਕਿੰਨੀ ਕੁ ਰਾਹਤ ਮਿਲੇਗੀ ਜਿਹੜੀਆਂ ਇਹਨਾਂ ਸੜਕਾਂ?
ਰਾਹਤ ਬਿਲਕੁਲ ਮਿਲੇਗੀ ਜੀ ਬੱਚਿਆਂ ਦੀ। ਮੇਨ ਤਾਂ ਗੱਲ ਇਹ ਹੈ, ਚਲੋ ਅਸੀਂ ਹੈ ਕਿ ਅਸੀਂ ਧਿਆਨ ਨਾਲ ਚੱਲਦੇ ਹਾਂ, ਬੱਚਿਆਂ ਦੀਆਂ ਵੈਨ ਆਉਂਦੀਆਂ ਏ ਤੇ ਵਿੰਗੇ ਟੇਢੇ ਵੈਨਾਂ ਪਲਟਣ ਦਾ ਡਰ ਰਹਿੰਦਾ, ਐਕਸੀਡੈਂਟ ਹੋਣ ਦਾ ਡਰ ਰਹਿੰਦਾ ਏ। ਸਕੂਲ ਸਾਡੇ ਏਰੀਏ ਦੇ ਵਿੱਚ ਸਕੂਲ ਵੀ ਕਾਫੀ ਜ਼ਿਆਦਾ ਨੇ, ਇੱਥੇ ਬੱਚੇ ਸਟੂਡੈਂਟ ਜਾਂਦੇ, ਪਿੰਡਾਂ ਤੋਂ ਜਾਂਦੇ ਆ, ਤੇ ਹੋਰ ਵੀ ਮੁਸ਼ਕਲ ਬਜ਼ੁਰਗਾਂ ਨੂੰ ਆਉਣ ਜਾਣ ਨੂੰ ਸਾਰਾ, ਕਾਰਾਂ ਚਾਹੇ ਗੱਡੀਆਂ ਡੈਮੇਜ ਹੁੰਦੀਆਂ ਹੀ ਆ ਜਦੋਂ ਸੜਕਾਂ ਦਾ ਇਹੋ ਜਿਹੀ ਹਾਲਤ ਹੋਵੇ ਜੀ।
ਆ ਮੈਡਮ ਅਕਸਰ ਕਹਿੰਦੇ ਵੀ ਪਹਿਲੀ ਵਾਰ ਹੋਇਆ ਹੈ ਵੀ ਪੰਜਾਬ ਤੋਂ ਸਰਕਾਰ ਝਾੜੂ ਦੀ ਤੇ ਹਲਕੇ ਦੀ ਵਿਧਾਇਕ ਝਾੜੂ ਦੀ ਤੇ ਖਰੜ ਦੇ ਵਿੱਚ ਪ੍ਰਧਾਨ ਵੀ ਝਾੜੂ ਦਾ, ਤੇ ਹੁਣ ਕੰਮ ਦੇਖਿਓ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹ ਲੋਕਾਂ ਨੂੰ ਅਸੀਂ ਤਾਂ ਕਹਿੰਦੇ ਹਾਂ ਜੀ, ਜੇ ਠੀਕ ਹੈ ਤੁਸੀਂ ਪ੍ਰਧਾਨਗੀ ਲਈ ਤਾਂ ਕੰਮ ਕਰਕੇ ਦਿਖਾਓ, ਤੇ ਘਰਾਂ 'ਚ ਬੈਠ ਕੇ ਨਹੀਂ ਸਰਨਾ ਹੈ। ਤੁਸੀਂ ਇਸ ਟਾਈਮ ਦੇਖੋਗੇ ਤੁਸੀਂ ਹਾਲਾਤ ਇਹ ਮਾੜੇ ਆ। ਤੁਸੀਂ ਜੇ ਕੰਮ ਕਰਨਾ ਹੀ ਸੀ ਇਹਨਾਂ ਨੇ ਤਾਂ ਹੁਣ ਤਾਂ 4 ਸਾਲ ਹੋ ਚੱਲੇ ਸਰਕਾਰ ਨੂੰ ਤਕਰੀਬਨ, ਤੇ 4 ਸਾਲ ਦੇ ਵਿੱਚ ਤਾਂ ਇਹਨਾਂ ਦਾ ਕੁਝ ਕੰਮ ਹੋਇਆ ਨਹੀਂ। ਹੁਣ ਇਹ ਲਾਸਟ ਵਿੱਚ ਕੀ ਕੰਮ ਕਰ ਲੈਣਗੇ ਇੱਕ ਸਾਲ, ਜਿਹੜਾ 4 ਸਾਲ 'ਚ ਨਹੀਂ ਕਰ।
ਕੱਲ ਪਹਿਲਾ ਉਦਘਾਟਨ ਹੋਇਆ ਸੀ ਖਰੜ ਨੇਚਰ ਚੌਂਕ ਦੇ ਵਿੱਚ, ਉੱਥੇ ਵੀ ਪ੍ਰਧਾਨ ਸਾਹਿਬਾ ਦਿਖਾਈ ਨਹੀਂ ਦਿੱਤੇ, ਕਹਿੰਦੇ ਵਿਆਹ ਗਏ ਹੋਏ ਆ। ਪਰ ਲੱਗਦਾ ਵੀ ਸ਼ਰਾਧਾਂ 'ਚ ਵਿਆਹ ਹੋਣੇ।
ਮੇਰੇ ਖਿਆਲ ਨਹੀਂ, ਚਲੋ ਅੱਜ ਦਾ ਟਾਈਮ ਇੰਨਾ ਐਡਵਾਂਸ ਹੋ ਗਿਆ, ਵਿਆਹ ਦਾ ਅਸੀਂ ਨਹੀਂ ਕਹਿ ਸਕਦੇ। ਕੋਈ ਕਈ ਵਾਰ ਕਮਿਊਨਿਟੀ, ਸਿੱਖ ਕਮਿਊਨਿਟੀ 'ਚ ਹੁੰਦਾ ਹੈ ਵੀ ਕਿਸੇ ਵੀ ਕੋਈ ਸ਼ਰਾਧ ਮੰਨਦਾ, ਕੋਈ ਨਹੀਂ ਮੰਨਦਾ, ਪਰ ਇਹ ਆਪਾਂ ਚਲੋ ਐਕਸਕਿਊਜ਼ ਦਾ ਇਹ ਕਰ ਨਹੀਂ ਸਕਦੇ। ਪਰ ਮੈਂ ਤਾਂ ਇਹ ਕਹਿਣਾ ਵੀ ਜੇ ਤੁਸੀਂ ਕੰਮ ਕਰਨਾ ਹੀ ਹੈ ਤਾਂ ਕੰਮ ਦਾ ਕੋਈ ਟਾਈਮ ਨਹੀਂ ਹੁੰਦਾ ਇਹਦੇ ਵਿੱਚ ਵੀ ਤੁਸੀਂ ਕਿਹੜੇ ਟਾਈਮ ਕਰਨਾ ਕੰਮ। ਤਾਂ ਜਦੋਂ ਲੋੜ ਹੈ ਲੋਕਾਂ ਨੂੰ, ਉਸੇ ਟਾਈਮ ਕੰਮ ਹੋਣਾ ਚਾਹੀਦਾ ਨਾਲ ਦੀ ਨਾਲ।
ਸਰ, ਆਪਣਾ ਨਾਮ ਕੀ ਹੈ ਤੇ ਡੈਜ਼ਿਗਨੇਸ਼ਨ ਕੀ ਹੈ ਜੀ?
ਸਰ ਚਰਨਦਾਸ ਸਿੰਘ ਬੜੌਦੀ, ਸਰਪੰਚ।
ਤੁਹਾਡੇ ਪਿੰਡ ਦੇ ਸੜਕ ਦੇ ਹਾਲਾਤ ਕਾਫੀ ਮਾੜੇ ਸਨ ਤੇ ਅੱਜ ਪੈਚ ਵਰਕ ਗਿੱਲ ਸਾਹਿਬ ਵੱਲੋਂ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਗਿੱਲ ਸਾਹਿਬ ਦਾ ਨਗਰ ਵੱਲੋਂ, ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਮਾੜੇ ਸੜਕ ਦੀ ਮਾੜੀ ਇੰਨੀ ਹਾਲਤ ਸੀ ਕਿ ਆਪਾਂ ਪੈਦਲ ਵੀ ਲੰਘ ਨਹੀਂ ਸਕਦੇ, ਜਿਹੜਾ ਅੱਜ ਗਿੱਲ ਸਾਹਿਬ ਨੇ ਸਾਡੀ ਤਿੰਨ ਪਿੰਡਾਂ ਦੀ ਬਾਂਹ ਫੜੀ ਹੈ, ਇਹਨਾਂ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀ ਕੁ ਰਾਹਤ ਮਿਲੇਗੀ ਹੁਣ ਤੁਹਾਨੂੰ?
ਸਰ, ਸੜਕ ਦੇ
ਰਾਹਤ 90% ਨਾਲ ਰਾਹਤ ਤਾਂ ਮਿਲ ਜਾਊਗੀ ਜੀ, 10% ਆ ਜਾਣੀ ਹੁਣ ਜਿਹੜੇ ਅੱਗੇ ਗਿਰਦ ਉਤੇ, ਜਦੋਂ ਕਿ ਇੱਧਰ ਜਿੰਨੀ ਟ੍ਰੈਫਿਕ ਮੇਨ ਰੋਡ ਤੇ ਹੈ, ਇੰਨੀ ਟ੍ਰੈਫਿਕ ਸਾਡੀ ਇਹ ਰੋਡ ਤੇ ਹੈ।
ਸਰ, ਅਕਸਰ ਦੇਖਣ ਨੂੰ ਆਉਂਦਾ ਅੱਗੇ ਟੋਲ ਪਲਾਜ਼ਾ ਹੈ ਤੇ ਲੋਕ ਸ਼ਾਰਟਕਟ ਮਾਰਨ ਦੇ ਚੱਕਰ ਦੇ ਵਿੱਚ ਇਸ ਪਿੰਡਾਂ 'ਚ ਨੂੰ ਨਿਕਲਦੇ ਆ, ਤੇ ਹੁਣ ਕੀ ਉਹਨਾਂ ਨੂੰ ਫਾਇਦਾ ਹੋਵੇਗਾ?
ਹਾਂਜੀ, ਉਹਨਾਂ ਨੂੰ ਵੀ ਫਾਇਦਾ ਹੋਊਗਾ। ਗੱਡੀਆਂ ਨੇ ਹੁਣ ਅੱਗੇ ਖੱਡਿਆਂ ਕਰਕੇ ਮੁੜਦੇ ਨਹੀਂ ਸੀ, ਹੁਣ ਅਗਲੇ ਇੱਧਰ ਨੂੰ ਜਾਣਗੇ ਤੇ ਉਹਨਾਂ ਦੇ ਨਾਲੇ ਟੋਲ ਵੱਧ ਜਾਊਗਾ, ਨਾਲੇ ਹੋ ਜਾਊਗਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ 2 ਮਹੀਨੇ ਦੇ ਵਿੱਚ ਅਸੀਂ ਸੜਕ ਬਣਾ ਦੇਣੀ ਹੈ।
ਹਾਂ, ਬਹੁਤ ਵਧੀਆ ਜੀ, ਜੇ ਸਰਕਾਰ ਬਣਾ ਦੇਵੇ। ਹਜੇ ਤੱਕ ਬਣੀ ਨਹੀਂ ਜੀ, ਹਜੇ ਤਾਂ ਬਣਾਉਣੀ ਹੈ। ਇਹਦਾ ਇੱਕ ਜਿੱਦਾਂ ਕਹਿੰਦੇ ਆਪਾਂ ਪੇਚ ਵਰਕ ਕਰਿਆ, ਇਹਦਾ ਕੋਈ ਨਹੀਂ। ਅਸੀਂ ਤਾਂ ਸਰਕਾਰ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ ਵੀ ਆਓ ਬਣਾਓ ਸੌਂਕਾ, ਅਸੀਂ ਤਾਂ ਬਹੁਤ ਵਧੀਆ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਜੀ ਗਿੱਲ ਸਾਹਿਬ ਦਾ, ਜਿਨ੍ਹਾਂ ਨੇ ਸਾਡਾ ਦਰਦ ਦੇਖਿਆ ਜੀ ਪਿੰਡ ਵਾਲਿਆਂ ਦਾ।
ਪਿੰਡਾਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ ਤੇ ਉਹਨਾਂ ਨੇ ਸਾਡੀ ਮੁਸ਼ਕਲ ਦਾ ਅੱਜ ਹੱਲ
ਹਾਲਾਤ ਕਿਸ ਤਰ੍ਹਾਂ ਸੀਗੇ ਸੜਕ ਹੋ ਗਏ ਤੁਸੀਂ
ਬਹੁਤ ਮਾੜੇ ਹਾਲਾਤ ਤੇ ਜੀ। ਇੰਨੇ ਸਾਲ ਚ, 5-6 ਸਾਲ ਚ ਕੋਈ ਕਿਸੇ ਨੇ ਸਾਰ ਨਹੀਂ ਲਈ ਪਿੰਡ ਦੀ, ਜੋ ਕੁਝ ਇਹਨਾਂ ਨੇ ਕੀਤਾ ਹੈ।
ਬਹੁਤ ਬਹੁਤ ਖੁਸ਼ੀ ਜ਼ਾਹਿਰ ਕਰ ਰਹੇ ਸਾਰੇ ਪਿੰਡ ਵਾਲੇ
ਪਹਿਲਾਂ ਵੀ ਬਹੁਤ ਇਹਨਾਂ ਦੀ ਸੇਵਾ ਹੈ ਪਿੰਡ ਨੂੰ,
ਜੋ ਚੁਣੇ ਹੋਏ
ਭਾਜੀ, ਇੱਕ ਬੰਦਾ ਜਿੱਤ ਕੇ ਵੀ ਨਹੀਂ
ਬਹੁਤ ਵਧੀਆ ਕਰੀ।
ਉਹ ਨਹੀਂ ਕਰ
ਆਉਂਦਾ, ਇੱਕ ਬੰਦਾ ਦੋ ਵਾਰ ਜੇ ਜਿੱਤੇ ਹੁੰਦੇ ਤੇ ਕੀ ਹਾਲਾਤ ਹੁੰਦੇ ਆ?
ਹਾਂਜੀ ਹਾਂਜੀ, ਫੇਰ ਤਾਂ ਬਹੁਤ ਜ਼ਮੀਨ ਸਮਾਨ ਦਾ ਫਰਕ ਤਾਂ ਜੀ। ਇਹ ਤਾਂ ਬਹੁਤ ਕੁਝ ਕਰਨਾ ਤਾਂ ਇਹਨਾਂ ਨੇ, ਬਗੈਰ ਜਿੱਤੋਂ ਤੋਂ ਵੀ ਬਹੁਤ ਕੁਝ ਦਿੱਤਾ ਪਿੰਡ ਨੂੰ। ਉਹਨਾਂ ਨੇ ਜਿੱਤ ਕੇ ਵੀ ਸਾਨੂੰ ਕੁਝ ਨਹੀਂ ਦਿੱਤਾ।
ਭਾਜੀ, ਚੰਗਾ ਉਪਰਾਲਾ ਕੀਤਾ ਗਿਆ ਹੈ ਗਿੱਲ ਸਾਹਿਬ ਵੱਲੋਂ। ਕਾਫੀ ਲੋਕ ਡਿੱਗਦੇ ਸੀ ਤੇ ਸਕੂਲ ਕਾਫੀ ਬੱਚੇ ਜਾਂਦੇ ਸੀਗੇ ਤੇ ਕੱਪੜੇ ਤੱਕ ਲਿਬੜ ਜਾਂਦੇ ਸੀਗੇ। ਕੀ ਕਹਿਣਾ ਚਾਹੁੰਦੇ ਇਸ ਉਪਰਾਲੇ ਨੂੰ?
ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ। ਮੈਂ ਪੰਚਾਇਤ ਮੈਂਬਰ, ਅਸੀਂ ਆਪਣੀ ਸਾਰੀ ਪੰਚਾਇਤ ਇਕੱਠੀ ਹੋ ਕੇ ਗਿੱਲ ਸਾਹਿਬ ਕੋਲੇ ਗਏ ਸੀਗੇ ਤੇ ਉਹਨਾਂ ਨੇ ਸਾਡੇ ਨਿੱਕੇ ਜਿਹੇ ਕਹਿਣ ਤੇ ਇੱਥੇ ਬੈੱਡ ਮਿਕਸ ਵਗੈਰਾ ਮਸ਼ੀਨਾਂ ਭੇਜੀਆਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਆ। ਪਿੰਡ ਵਾਲਿਆਂ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਲ ਆਉਂਦੀ ਸੀਗੀ, ਸਕੂਲ ਦੀਆਂ ਵੈਨਾਂ ਤੇ ਹੋਰ ਜਿੰਨੀਆਂ ਇਹ ਕਨੈਕਟ ਹੋ ਰਹੀ ਹੈ ਰੋਡ, ਚਾਰ ਪੰਜ ਪਿੰਡਾਂ ਨੂੰ ਕਨੈਕਟ ਕਰਦੀ ਹੈ ਬੜੌਦੀ ਪਿੰਡ ਦੀ ਰੋਡ, ਤੇ ਸਾਰਿਆਂ ਨੂੰ ਬਹੁਤ ਬੜੀਆਂ ਮੁਸ਼ਕਲਾਂ ਸੀਗੀਆਂ, ਜੋ ਅੱਜ ਦਾ ਮੁਸ਼ਕਲਾਂ ਦਾ ਹੱਲ ਹੋ ਜਾਣ ਜਾ ਰਿਹਾ ਹੈ।
ਸਰਕਾਰ ਵੀ ਕਹਿੰਦੀ ਸੜਕ ਅਸੀਂ
ਸਰਕਾਰਾਂ ਤਾਂ ਬਹੁਤ ਟਾਈਮ ਤੋਂ ਕਹਿੰਦੀਆਂ ਆ ਰਹੀਆਂ, ਸੜਕਾਂ ਪਾਸ ਹੋ ਰਹੀਆਂ। ਸਾਡੇ 2023 'ਚ ਵੀ ਬਹੁਤ ਪਾਣੀ ਆਇਆ ਸੀਗਾ, ਪੁਲੀਆਂ ਦਾ ਬਹੁਤ ਬੁਰਾ ਹਾਲ ਹੋਇਆ ਸੀਗਾ। ਹੁਣ ਤੱਕ 2023 ਦਾ ਹੁਣ ਤੱਕ ਨਹੀਂ ਹੱਲ ਹੋਇਆ ਹੈਗਾ।
ਤੇ ਲੱਗਦਾ ਹੁਣ ਰਾਹਤ ਮਿਲੇਗੀ ਸੜਕ?
ਦੇਖੋ, ਟੈਂਪਰੇਰੀ ਰਾਹਤ ਜ਼ਰੂਰ ਮਿਲੀ ਹੈ, ਬਹੁਤ ਵਧੀਆ ਉਪਰਾਲਾ ਕੀਤਾ ਹੈ, ਲੰਘਣ ਲਈ ਬਹੁਤ ਆਸਾਨੀ ਹੋਏਗੀ ਇਸ ਚੀਜ਼ ਦੀ।
ਧੰਨਵਾਦ ਕਰਦਾ। ਇੱਥੇ ਤਾਂ ਮੈਂ ਲਿਖਿਆ ਜਾ ਰਿਹਾ ਸੀ, ਜਦ ਮੈਂ ਕਿਹਾ, ਯਾਰ ਵੀ ਗੱਡੀਆਂ ਗੁੱਡੀਆਂ ਤਾਂ ਸਾਡੇ ਵਾਲੀਆਂ ਖੜੀਆਂ ਲਾਣਾ, ਤੇ ਮੈਂ ਵਾਪਸ ਆਇਆ। ਪਰ ਮੈਂ ਇੱਥੇ ਦਾ ਤਾਂ ਧੰਨਵਾਦ ਕਰਦਾ ਹੀ ਕਰਦਾ, ਜਿਹੜੇ ਲੋਕ ਗਿਰਦੇ ਤੇ ਬੁਰਾ ਹਾਲ ਤਾ, ਪਰ ਅੱਜ ਮੈਂ ਦੇਖਿਆ ਖੈੜ ਦੇ ਅੰਦਰ ਅਸੀਂ ਲੱਖ ਨਹੀਂ ਤਾਂ ਹੁੰਦਾ ਜੋ ਗਿੱਲ ਸਾਹਿਬ ਨੇ ਕੰਮ ਕੀਤਾ ਹੈ, ਸ਼ਲਾਘਾਯੋਗ ਹੈ। ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਜਦੋਂ ਵੋਟਾਂ ਆਉਂਦੀਆਂ, ਕਹਿੰਦੇ ਲੋਕ ਭੁੱਲ ਜਾਂਦੇ ਆ ਸਾਰੀ ਸੇਵਾ ਕਰੀ ਹੋਈ।
ਜਿਹੜੇ ਗੱਲ ਸੁਣੋ, ਮੈਂ ਬਹੁਜਨ ਸਮਾਜ ਪਾਰਟੀ ਦਾ ਬੰਦਾ ਹਾਂ, ਪਰ ਭਾਵੇਂ ਵੋਟ ਮੈਂ ਪਾਰਟੀ 'ਚ ਹੈ, ਪਰ ਜਿਹੜਾ ਬੰਦਾ ਕੰਮ ਕਰੂਗਾ ਮੇਰਾ ਹੱਕ ਬਣਦਾ ਮੈਂ ਉਹਨੂੰ ਵੋਟ ਪਾਉਣੀ ਹੈ। ਔਰ ਅਸੀਂ ਤੁਰੇ ਵੀ, ਪਹਿਲਾਂ ਵੀ ਤੁਰੇ ਹਾਂ, ਗੁਰੂ ਸਾਹਿਬ ਦਾ ਹਜ਼ੂਰੀ ਵੀ ਆਉਂਦੇ ਗਿੱਲ ਸਾਹਿਬ ਸਾਡੇ ਕੋਲ। ਇਹ ਅੱਜ ਦੇ ਨਹੀਂ ਹੈਗੇ, ਬੜੇ ਪੁਰਾਣੇ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹੇ ਹੋ, ਅਸੀਂ ਵੀ ਦੇਖ ਰਹੇ ਹਾਂ, ਤੁਹਾਡੇ ਸਾਹਮਣੇ ਹੀ ਹੈ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਜੇ ਸਰਕਾਰ ਤੋਂ ਸੜਕ ਨਹੀਂ ਬਣੀ ਤਾਂ ਗਿੱਲ ਸਾਹਿਬ ਵੱਲੋਂ ਸੜਕ ਬਣਾਈ ਗਈ ਹੈ?
ਨਹੀਂ, ਸਰਕਾਰ ਵੀ ਆਪਣਾ ਸਹੀ ਕੰਮ ਕਰੇਗੀ, ਠੀਕ ਹੈ। ਗਿੱਲ ਸਾਹਿਬ ਕਰ ਰਹੇ ਆ, ਆਪਣਾ ਕੰਮ ਕਰ ਰਹੇ ਆ, ਬਹੁਤ ਵਧੀਆ ਗੱਲ ਹੈ।
ਸਰਕਾਰ ਨੂੰ ਤਿੰਨ ਬਰਸਾਤਾਂ ਸਰਕਾਰ ਦੀਆਂ ਲੰਘ ਚੁੱਕੀ ਹੈ, ਕਦੋਂ ਕਰੇਗੀ?
ਨਹੀਂ, ਚਲੋ ਸਰਕਾਰ ਇਹਦੀ ਠੀਕ ਹੈ, ਪਿਛਲੇ 20 ਸਾਲੋਂ ਸੜਕਾਂ ਨਹੀਂ ਬਣੀਆਂ, ਉਹਨਾਂ ਦਾ ਆਪਾਂ ਕਿਹਨੂੰ ਦੋਸ਼ ਦੇ ਸਕਦੇ ਆ? ਪਿਛਲੀ ਵੀ ਸਰਕਾਰਾਂ ਰਹੀਆਂ।
ਲੋਕ ਖੁਸ਼ ਹੈ ਸਰਕਾਰਾਂ ਤੋਂ?
ਸਰਕਾਰਾਂ ਤੇ ਖੁਸ਼ ਲੋਕ ਤੋਂ ਤੁਸੀਂ ਸਵਾਲ ਕਰ ਸਕਦੇ ਹੋ।
ਤੁਸੀਂ ਵੀ ਆਮ ਲੋਕਾਂ ਚ ਆਉਂਦੇ ਹੋ, ਤੁਸੀਂ ਖੁਸ਼ ਹੋ ਸਰਕਾਰ ਤੇ?
ਮੈਂ ਜੋ ਚੱਲ ਰਿਹਾ, ਮੈਂ ਠੀਕ ਹੈ, ਠੀਕ ਹੈ ਜੀ।
ਨਹੀਂ, ਖੁਸ਼ ਹੋ?
ਨਹੀਂ, ਮੈਂ ਉਹ ਨਹੀਂ ਕਹਿੰਦਾ ਮੈਂ ਖੁਸ਼ ਜਾਂ ਨਾ ਖੁਸ਼, ਇਹ ਮੇਰੇ ਕਹਿਣ ਦਾ ਮਤਲਬ ਨਹੀਂ ਹੈਗਾ, ਸਾਰੇ ਬਰਾਬਰ ਹੈ।
ਸੜਕ ਕਿਉਂ ਨਹੀਂ ਬਣੀ?
ਇਹ ਵੀ ਇਹ ਪਿਛਲੇ 20 ਸਾਲ ਤੋਂ ਜਿਹੜੇ ਸਰਕਾਰਾਂ ਚੱਲਦੀਆਂ, ਉਹਨਾਂ ਦੀ ਨਾਕਾਮੀ ਹੈ।
ਸਾਢੇ 3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਵੀ ਕਮੀ ਹੈ।
ਉਹ ਤਾਂ ਕਹਿ ਰਹੇ ਆ ਵੀ ਅਸੀਂ ਟੈਂਡਰ ਪਾਸ ਹੋ ਗਏ, ਹਾਂ, ਵੀ ਅਗਲੇ 2-3 ਮਹੀਨੇ ਸੜਕਾਂ ਬਣਨਗੀਆਂ।
ਹਜ਼ਾਰ ਹਜ਼ਾਰ
ਆਸ ਹੈਗੀ ਆ।
ਹਜ਼ਾਰ ਹਜ਼ਾਰ ਰੁਪਏ ਲੇਡੀਜ਼ ਬੀਬੀਆਂ ਨੂੰ ਪੁੱਛੋ।
ਆਮ ਆਦਮੀ ਪਾਰਟੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਕੁਝ ਨਹੀਂ ਕਹਿਣਾ ਦਾ ਹੋਇਆ ਨਾ, ਆਪਾਂ ਲੋਕਤੰਤਰ ਲੋਕ ਖੜੇ ਆ, ਲੋਕਾਂ ਤੋਂ ਕਹਿ ਸਕਦੇ, ਪੁੱਛ ਸਕਦੇ ਹੋ ਤੁਸੀਂ ਕੀ ਕਹਿਣਾ ਉਹਨਾਂ ਨੇ, ਮੈਂ ਕੁਝ ਨਹੀਂ ਕਹਿ ਸਕਦਾ।
ਜਦੋਂ ਇਲੈਕਸ਼ਨ ਆਈ ਸੀ ਤਾਂ ਹਨੇਰੀ ਵਗੀ ਸੀ, ਲੱਗਦਾ ਹੈ ਉਹ ਹਨੇਰੀ ਫੇਰ ਆਏਗੀ?
ਇਹ ਮੈਂ ਨਹੀਂ ਕਹਿ ਸਕਦਾ, ਲੋਕ ਕਹਿ ਸਕਦੇ ਆ, ਲੋਕ ਵੱਡੇ ਆ, ਲੋਕਤੰਤਰ ਹੈ, ਲੋਕ ਕਹਿ ਸਕਦੇ ਆ।
ਲੱਗਦਾ ਗਿੱਲ ਸਾਹਿਬ ਨੇ ਸੜਕ ਬਣਾਈ ਹੈ ਕਿ ਪਿੰਡ 'ਚ ਗਿੱਲ ਸਾਹਿਬ ਨੂੰ ਵੋਟ ਪੈਣੀ ਚਾਹੀਦੀ ਹੈ?
ਨਹੀਂ, ਇਹ ਲੋਕਾਂ ਦੇ ਮਨਾਂ ਦਾ ਸਵਾਲ ਹੈ, ਲੋਕ ਆਪਣੇ ਮਨੋਂ ਤੋਂ ਕਹਿ ਸਕਦੇ ਆ, ਆਪਾਂ ਕੁਝ ਨਹੀਂ ਕਹਿ ਸਕਦੇ।